ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ ਆਪਾਂ ਮੱਝ ਦਿਖਾਉਣੀ ਹੈ, ਸੇਲ ਆ, ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਸਾਰੀ ਵੀਰ ਤੋਂ ਲੈ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਕੁਲਵਿੰਦਰ ਸਿੰਘ ਵੀਰੇ, ਪਿੰਡ ਟੱਲੇਵਾਲ।
ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਹਨਾ? ਜਿਹੜੇ ਟੱਲੇਵਾਲ ਪਿੰਡ ਆਪਣਾ, ਜਿੱਥੇ ਆਪਣੀ ਅਕੈਡਮੀ ਆ ਗਈ ਨਾ, ਉਹ ਪਿੰਡ ਆ ਗਿਆ।
ਹਾਂ, ਅਕੈਡਮੀ ਅਕੈਡਮੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਉਨਾਨਵੇਂ ਛੇ ਅੱਸੀ ਅਠਾਹਠ ਤਿੰਨ ਸੌ ਇਕੱਤੀ।
ਉਨਾਨਵੇਂ ਛੇ ਸੌ ਅੱਸੀ ਅਠਾਹਠ ਤਿੰਨ ਸੌ ਇਕੱਤੀ।
ਅਠਾਹਠ ਤਿੰਨ ਸੌ ਇਕੱਤੀ।
ਜਿਹੜੇ ਆਪਾਂ ਤੇਰੀ ਮੱਝ ਦੇਖੀ ਆ ਨਾ, ਚ ਸੂਆ ਕਿਹੜਾ ਸੂਈ ਆ ਇਹ?
ਇਹ ਸੂਆ ਵੀਰੇ ਦੂਜੇ ਤੀਜਾ ਸੂਈ ਆ।
ਠੀਕ ਆ, ਤੀਜਾ ਸੂਆ ਸੂਈ ਆ। ਤੇ ਦੂਜੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਦੂਜੇ ਸੂਏ ਦਾ ਵੀਰੇ ਸੋਲਾਂ ਕਿੱਲੋ ਚੋਇਆ ਵਾ ਇਹਦਾ।
ਸੋਲਾਂ ਕਿੱਲੋ ਦੁੱਧ ਇਹਦਾ ਚੋਇਆ ਹੋਇਆ ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂ ਵੀਰੇ, ਆਪਦੇ ਆਪ ਛੱਡਣੀ ਪੈਂਦੀ ਹੈ।
ਠੀਕ ਆ, ਬੱਚਾ ਆ ਗਿਆ ਮੇਲ ਕਾਫ ਕੱਟਾ, ਹਨਾ?
ਹਾਂ ਵੀਰੇ, ਹਾਂ ਕੱਟਾ।
ਕਦੋਂ ਕੁ ਸੂਈ ਆ ਇਹ?
ਇਹ ਕੱਲ ਆ ਸ਼ਾਮੀ ਸੂਈ ਹੈ ਵੀਰੇ।
ਠੀਕ ਹੈ, ਜੇਰ ਵਗੈਰਾ ਜਮਾ ਡਨ?
ਸਾਰਾ ਕੁਝ ਡਨ, ਵੀਡੀਓ ਬਣਾਈ ਵੀ ਆਪਣੀ।
ਠੀਕ ਹੈ, ਹੁਣ ਸਵੇਰੇ ਚੋਤੀ ਕੁਛ ਕੁ ਚੋਣੀ ਆ ਹਲੇ?
ਚੋਈ ਵੀ ਹੈ ਵੀਰੇ।
ਠੀਕ ਹੈ, ਕਿਹੜਾ ਮੰਨ ਕੇ ਚੱਲੋ ਵੀ ਸਾਫ਼ ਤਾਂ ਆਪਾਂ ਕਰੀ ਨਹੀਂ ਹਨਾ ਹਲੇ।
ਨਾ ਨਾ, ਸਾਫ ਨਹੀਂ ਕਰੀ ਵੀਰੇ।
ਤੇ ਜੇਕਰ ਆਪਾਂ ਧਾਰਾ ਧੂਰਾ ਦੀ ਗੱਲ ਕਰੀਏ, ਚੋਣ ਚ ਇੱਕ ਨੰਬਰ ਆ।
ਇੱਕ ਨੰਬਰ, ਪੋਨੇ ਗੰਨੇ ਵਰਗੀ ਤਾਂ।
ਸੋ ਵੀਰੋ, ਬੱਚਾ ਵਗੈਰਾ ਚੜਦੀ ਤੁਸੀਂ ਦੇਖ ਸਕਦੇ ਹੋ, ਬੱਚਾ ਚਾਹੁੰਦਾ ਹੈਗਾ ਪੂਰਾ ਪਸਮਾ ਵਗੈਰਾ ਆਪਾਂ ਕਰਕੇ ਤੁਹਾਨੂੰ ਧਾਰਾ ਮਾਰ ਕੇ ਹੁਣ ਦਿਖਾਵਾਂਗੇ। ਬੱਚਾ ਚੜਦੀ ਹੈ, ਕੋਈ ਔਲ ਫੌਲ ਨਹੀਂ, ਸਵਾਂਦ ਮੱਝ ਆ ਜਮਾ। ਸੋ ਵੀਰੋ, ਧਾਰਾ ਵਗੈਰਾ ਦੇਖੋ, ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਉਂਦੇ ਆ। ਸੋ ਦੇਖੋ, ਚੋਣ ਪੂਰਾ ਮੋਟਾ ਗਰਨੇ ਵਰਗਾ ਚੋਣ ਹਨਾ, ਤੇ ਚਵਾਈ ਦੀ ਵੀਰੇ ਨਰਮ ਆ ਜਮਾ।
ਪੂਰੀ ਵੀਰੇ ਨਰਮ ਜਮਾ ਦੇ।
ਮਗਰ ਥਣਾ ਚ ਹੋਰ ਮਾਰਦੀ ਧਾਰਾਂ। ਸੋ ਦੇਖੋ ਚਵਾਈ ਦੇਖੋ ਇਹਦੀ, ਤੇ ਬਾਕੀ ਸੀਲ ਠੰਡੀ ਇੰਨੀ ਆ, ਕੋਈ ਅੰਤ ਨਹੀਂ, ਜਿਹੜਾ ਮਾਰ ਜੋਰ ਬੈਠੀ ਚੱਲੇ। ਸੋ ਦੇਖੋ ਚਵਾਈ ਇਹਦੀ, ਮੂਹਰੇ ਥਣਾਂ 'ਚ ਹੋਰ ਮਾਰਦੀ ਚਾਰ ਧਾਰਾਂ। ਸੋ ਦੇਖੋ ਗੋਲ ਧਾਰ ਆ, ਬਾ ਠੀਕ ਆ, ਓਕੇ ਆ। ਤੇ ਪਸਮਾ ਪੂਰਾ ਇੱਕ ਨੰਬਰ ਆ ਜਮਾ ਹਨਾ।
ਹਾਂ ਵੀਰੇ।
ਤੇ ਅੰਦਾਜ਼ਾ ਇਹ ਲਾ ਕੇ ਚੱਲੇ ਦੁੱਧ ਕਿੱਥੇ ਕੁ ਚੱਲ ਜੂ ਐਤਕੀ ਇਹ?
ਐਤਕੀ ਵੀਰੇ ਵੀਹ ਕਿੱਲੋ ਚਾਹੀਦਾ ਇਹਨੂੰ।
ਪਰ ਆਪਾਂ ਕਹਿਣ ਦਾ ਭਾਵ ਵੀਹ ਗੱਲ ਬਾਹਲੀ ਵੱਡੀ ਹੋ ਜਾਂਦੀ ਆ, ਚਾਹੇ ਲੈਣ ਵਾਲਾ ਸੋਲਾਂ ਮੰਨ ਕੇ ਲੈ ਲੇ।
ਹਾਂ, ਹੁਣ ਵੀਰੇ ਠੰਡ ਆ, ਹੁਣ ਦੇਊਗਾ ਪਸ਼ੂ।
ਵੀ ਸਤਾਰਾਂ ਅਠਾਰਾਂ ਸੋਲਾਂ ਦਾ ਪਿਛਲੇ ਸੂਏ ਆਪਾਂ ਚੋਇਆ ਇਹਦਾ ਹਨਾ।
ਖੁੱਲਾ ਦਊ, ਖੁੱਲਾ ਖੁੱਲਾ।
ਮੁੱਲ ਇਹਦਾ ਵੇਚਣ ਵਾਲਾ ਕੀ ਰੱਖਿਆ?
ਮੁੱਲ ਵੀਰੇ ਜਾਇਜ਼ ਇੱਕ ਲੱਖ ਪੰਤਾਲੀ ਹਜ਼ਾਰ ਇਹਦਾ।
ਮਾਨ ਤਾਨ ਤੋਰੀ ਵਾਰ ਨੂੰ ਇਹਨੂੰ।
ਮੌਕੇ ਤੇ ਕਰ ਦੇ ਥੋੜਾ ਬਹੁਤ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਤੀਜਾ ਸੂਆ ਮੈਂਹ ਸੂਈ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਆ। ਕੱਦ ਕਾਠ ਚੰਗਾ, ਵਜਨ ਵਜੂਦ ਮੈਂਹ ਚ ਚੰਗਾ, ਚਮੜੀ ਦੱਸਦੀ ਆ, ਪਤਲੀ ਚਮੜੀ ਦੀ ਹੈਗੀ, ਪੂਰੀ ਰਾਜੀ ਸੰਭੀ ਪਲੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਪਸਮਾ ਵਗੈਰਾ ਵੀ ਸੋਹਣਾ ਕਰਿਆ ਹੈਗਾ। ਤੇ ਨੰਬਰ ਬੋਲਦੀ ਵੀਰ ਦੁਬਾਰੇ ਆਪਣਾ।
ਨੰਬਰ ਵੀਰੇ ਉਨਾਨਵੇਂ ਛੇ ਸੌ ਅੱਸੀ ਅਠਾਹਠ ਤਿੰਨ ਸੌ ਇਕੱਤੀ।
ਠੀਕ ਹੈ, ਸੋ ਪਿੰਡ ਆ ਗਿਆ ਟੱਲੇਵਾਲ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਬੱਚਾ ਮੇਲ ਕਾਫ ਆ, ਤਾਜੀ ਸੂਈ ਆ, ਕੱਲ੍ਹ ਦੀ, ਜੇਰ ਵਗੈਰਾ ਓਕੇ ਆ, ਧਾਰਾਂ ਮਾਰ ਕੇ ਦਿਖਾਤੀਆਂ। ਕਿਸੇ ਵੀ ਵੀਰ ਦੇ ਪਸੰਦ ਹੋਵੇ, ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਮੈਨੂੰ ਕੋਈ ਨਾ ਕਾਲ ਕਰਿਆ ਕਰੋ ਵੀ ਅਸੀਂ ਮੱਝ ਲੈਤੀ ਹੈ ਉੱਥੇ ਆਏ ਹੋਗੀ। ਨਿਰਖ ਪਰਖ ਕਰਕੇ ਤਸੱਲੀ ਕਰਕੇ ਚੰਗੀ ਲੱਗਦੀ ਤਾਂ ਲਿਆ ਕਰੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।